ਜ਼ਰਾ ਹੁਣ ਗੌਰ ਕਰਨਾ। ਪਰ ਹੁਣ ਜਿਹਦੇ ਅੰਦਰ ਚੋਰ ਹੋਵੇ ਨਾ, ਉਹ ਇਸ਼ਾਰਿਆਂ ਨੂੰ ਨਹੀਂ ਫਕੀਰਾਂ ਦੇ ਸਮਝਦਾ। ਉਹ ਤਾਂ ਆਪਣਾ, ਜਿੱਦਾਂ ਕਹਿੰਦੇ, ਉੱਲੂ ਸਿੱਧਾ ਕਰਨ 'ਚ ਲੱਗਾ ਹੁੰਦਾ ਕਿ ਮੇਰਾ ਮਕਸਦ ਹੱਲ ਹੋਣਾ ਚਾਹੀਦਾ ਹੈ। ਉਹ ਫਕੀਰਾਂ ਦੇ ਜਾਂ ਰੱਬ ਦੇ ਇਸ਼ਾਰਿਆਂ ਨੂੰ ਕਦੀ ਸਮਝਦਾ ਹੀ ਨਹੀਂ ਹੈ। ਹੁਣ ਉਹਨਾਂ ਵੀ ਇਸ਼ਾਰਾ ਨਹੀਂ ਸਮਝਿਆ। ਹਜ਼ਰਤ ਅਲੀ ਨੇ ਦੇਖਿਆ ਤਿਰਛੀ ਨਜ਼ਰ ਨਾਲ, ਕਿਹਾ, ਧਿਆਨ ਨਾਲ ਬਈ, ਫਕੀਰ ਦੇ ਕੋਲ ਆਇਆ। ਉਹਨਾਂ ਨੇ ਕਹਿ ਕੇ ਫਿਰ ਅੱਖਾਂ ਬੰਦ ਕਰ ਲਈਆਂ। ਇਹਨਾਂ ਦੇਖਿਆ ਅੱਖਾਂ ਬੰਦ ਹੈ। ਇਹਨਾਂ ਫਟਾਫਟ ਖੋਟੇ ਸਿੱਕੇ ਵਿੱਚ ਪਾਏ ਔਰ ਖਜ਼ੂਰਾਂ ਲੈਣੀਆਂ ਸੀ ਕਿਲੋ, 1.5 ਕਿਲੋ ਪਾ ਲਈਆਂ ਔਰ ਲਿਫਾਫੇ 'ਚ ਪਾ ਕੇ ਫਟਾਫਟ ਤੁਰ ਪਿਆ, ਯਾਨੀ ਲੈ ਕੇ ਤੁਰ ਪਿਆ ਔਰ ਬੜਾ ਖੁਸ਼ ਹੈ, ਅੱਜ ਮੈਂ ਅਲੀ ਨੂੰ ਠੱਗ ਲਿਆ। ਉਹ ਕਮਾਲ ਦੀ ਗੱਲ ਹੈ, ਫਕੀਰਾਂ ਨੂੰ ਕੋਈ ਠੱਗ ਨਹੀਂ ਸਕਦਾ। ਬੋਲੋ, ਸਮਝਦੇ ਹੋ ਕਿ ਨਹੀਂ? ਇਹ ਬੰਦੇ ਦੀ ਸੋਚ ਹੀ ਹੁੰਦੀ ਹੈ ਕਿ ਮੈਂ ਠੱਗ ਲੈਣਾ ਹੈ। ਫਕੀਰਾਂ ਨੂੰ ਕੀ ਠੱਗਣਾ? ਕਿਉਂਕਿ ਫਕੀਰਾਂ ਨੇ ਤਾਂ ਰੱਬ ਨੂੰ ਠੱਗਿਆ ਹੁੰਦਾ ਹੈ, ਯਾਨੀ ਰੱਬ ਨੂੰ ਆਪਣਾ ਬਣਾਇਆ ਹੁੰਦਾ। ਤਾਂ ਜਿਹਨਾਂ ਰੱਬ ਨੂੰ ਆਪਣਾ ਬਣਾ ਲਿਆ, ਉਹਨੂੰ ਦੁਨੀਆ ਕੌਣ ਠੱਗ ਸਕਦੀ ਹੈ? ਜ਼ਰਾ ਸਮਝਣਾ। ਇਸ ਲਈ ਜਦੋਂ ਘਰ ਗਿਆ, ਆਪਣੀ ਪਤਨੀ ਨੂੰ ਜਾ ਕੇ ਕਹਿੰਦਾ, ਦੇਖ, ਅੱਜ ਮੈਂ ਖੋਟੇ ਸਿੱਕੇ ਚਲਾ ਆਇਆ, ਅੱਜ ਮੈਂ ਖੋਟੇ ਪੈਸੇ ਚਲਾ ਕੇ ਆਇਆ। ਉਹ ਪੈਸੇ ਜਿਹੜੇ ਕਿਸੇ ਕੰਮ ਨਹੀਂ ਆਉਂਦੇ ਸੀ, ਅੱਜ ਦੇਖ ਲੈ ਮੈਂ ਉਹਨਾਂ ਦੀਆਂ 1.5 ਕਿਲੋ ਖਜ਼ੂਰਾਂ ਲੈ ਆਇਆ। ਉਹ ਪਤਨੀ ਕਹਿੰਦੀ, ਕਿੱਥੇ ਚਲਾਏ? ਉਹਨੇ ਜਦੋਂ ਸਾਰੀ ਗੱਲ ਦੱਸੀ ਤਾਂ ਉਹਦੀ ਪਤਨੀ ਹਜ਼ਰਤ ਅਲੀ ਨੂੰ ਦਿਲੋਂ ਦਿਲ ਮੰਨਦੀ ਸੀ, ਕਿਉਂਕਿ ਉਹਨੂੰ ਪਤਾ ਸੀ ਇਹ ਸੱਚੇ ਫਕੀਰ ਹੈ। ਉਹ ਕਹਿੰਦੀ, ਤੁਸੀਂ ਚੰਗਾ ਨਹੀਂ ਕੀਤਾ, ਉਹਨਾਂ ਨਾਲ ਧੋਖਾ ਕਰਕੇ ਆਏ ਆ, ਪਰ ਜਿੱਥੇ ਤੱਕ ਮੈਂ ਜਾਣਦੀ ਆ, ਫਕੀਰਾਂ ਨਾਲ ਕੋਈ ਧੋਖਾ ਨਹੀਂ ਕਰ ਸਕਦਾ। ਕਹਿੰਦਾ, ਮੈਂ ਤਾਂ ਘਰ ਆਇਆ, ਮੈਂ ਤਾਂ ਘਰ ਆਇਆ, ਦੇਖ ਹੱਥ 'ਚ ਮੇਰੇ ਖਜ਼ੂਰਾ ਹੈ। ਉਹ ਕਹਿੰਦੀ, ਅੱਛਾ, ਫਿਰ ਖੋਲੋ ਤਾਂ ਸਹੀ, ਦੇਖੀਏ। ਹੁਣ ਜਦੋਂ ਖਜ਼ੂਰਾਂ ਨੂੰ ਇਦਾਂ ਢੇਰੀ ਕੀਤਾ, ਤਾਂ ਖਜ਼ੂਰਾਂ ਨੂੰ ਢੇਰੀ ਕੀਤਾ, ਜਦੋਂ ਚੱਕੀ ਖਜ਼ੂਰ ਖੋਲੀ ਖਾਣ ਵਾਸਤੇ ਤਾਂ ਵਿੱਚ ਸੁੰਡੀਆਂ, ਵਿੱਚ ਕੀੜੇ। ਹੁਣ ਇੱਕ ਰੱਖੀ, ਦੂਜੀ ਚੱਕੀ, ਦੂਜੀ ਖੋਲੀ, ਉਹ 'ਚ ਵੀ ਕੀੜੇ, ਤੀਜੀ ਖੋਲੀ, ਉਹ 'ਚ ਵੀ ਕੀੜੇ। ਕਹਿੰਦਾ, ਕਮਾਲ ਦੀ ਗੱਲ ਹੈ, ਕੀੜਿਆਂ ਵਾਲੀਆਂ ਖਜ਼ੂਰਾਂ ਮੈਨੂੰ ਵੇਚ ਦਿੱਤੀਆਂ ਹਜ਼ਰਤ ਅਲੀ ਨੇ, ਕੀੜਿਆਂ ਵਾਲੀਆਂ ਖਜ਼ੂਰਾਂ ਮੈਨੂੰ ਦਿੱਤੀਆਂ। ਉਹਨੇ ਖਜ਼ੂਰਾਂ ਇਕੱਠੀਆਂ ਕੀਤੀਆਂ ਕਿ ਹੁਣੇ ਮੋੜ ਕੇ ਆਉਂਦਾ ਹੈ। ਹੁਣ ਇਹ ਤਾਂ ਹੋ ਗਿਆ ਮੈਨੂੰ ਕੀੜਿਆਂ ਵਾਲੀ ਦਿੱਤੀਆਂ, ਪਰ ਇਹ ਨਹੀਂ ਦੇਖਿਆ ਕਿ ਮੈਂ ਅੱਗੇ ਕੀ ਦਿੱਤਾ ਸੀ। ਸਮਝਦੇ ਹੋ ਕਿ ਨਹੀਂ? ਹੁਣ ਕਹਿੰਦੇ ਉਹ ਖਜ਼ੂਰਾਂ ਲੈ ਕੇ ਗਿਆ। ਹਜ਼ਰਤ ਅਲੀ ਫੇਰ ਬੈਠੇ। ਜਦੋਂ ਫਿਰ ਗਿਆ, ਦੇਖਿਆ ਕੁਝ ਲੋਕ ਹੈ ਜਿਹੜੇ ਲੈ ਰਹੇ ਆ ਕਿ ਇਹਨਾਂ ਨੂੰ ਲੈਣ ਦੇਵਾਂ, ਬਾਅਦ ਚੋਂ ਜਦੋਂ ਚਲੇ ਜਾਣਗੇ ਫਿਰ ਹਜ਼ਰਤ ਅਲੀ ਨੂੰ ਪੁੱਛੂੰਗਾ। ਜਦੋਂ ਲੋਕ ਲੈ ਕੇ ਚਲੇ ਗਏ, ਹਜ਼ਰਤ ਅਲੀ ਦੇ ਕੋਲ ਗਿਆ, ਕਹਿੰਦਾ, ਹਜ਼ਰਤ, ਤੁਸੀਂ ਇਹ ਕੀੜਿਆਂ ਵਾਲੀਆਂ ਖਜ਼ੂਰਾਂ ਦੇ ਰਹੇ ਹੋ, ਆ ਦੇਖੋ ਮੈਂ ਇੱਥੋਂ ਲੈ ਕੇ ਗਿਆ, ਇਹ 'ਚ ਕੀੜੇ ਸੀ। ਤਾਂ ਹਜ਼ਰਤ ਅਲੀ ਕਹਿੰਦੇ, ਇਹਨਾਂ ਨੂੰ ਰੱਖ ਔਰ ਢੇਰ ਦੇ ਵਿੱਚੋਂ ਖਜ਼ੂਰ ਚੱਕ, ਖੋਲ ਇਸ ਨੂੰ। ਉਹਨਾਂ ਪਹਿਲੀ ਖਜ਼ੂਰ ਚੱਕੀ, ਦੇਖਿਆ ਸਾਫ਼, ਦੂਜੀ ਚੱਕੀ ਦੇਖਿਆ ਸਾਫ਼, ਤੀਜੀ ਚੱਕੀ ਦੇਖਿਆ ਸਾਫ਼। ਹਜ਼ਰਤ ਅਲੀ ਕਹਿੰਦੇ, ਜਿੰਨੀਆਂ ਖਜ਼ੂਰਾਂ ਇਹ ਸਾਫ਼ ਹੈ। ਕਹਿੰਦਾ, ਮਾਰੇ ਫਿਰ ਮੇਰੀਆਂ 'ਚ ਕੀੜੇ ਕਿਉਂ ਹੈ? ਜੇ ਇਹ ਸਾਰੀਆਂ ਸਾਫ਼ ਹੈ, ਮੇਰੀਆਂ 'ਚ ਕੀੜੇ ਕਿਉਂ ਹੈ? ਹਜ਼ਰਤ ਅਲੀ ਕਹਿੰਦੇ, ਸਾਨੂੰ ਪੁੱਛਦਾ ਆ?
ਸਾਨੂੰ ਪੁੱਛਦਾ ਹੈ ਕਿ ਇਹ 'ਚ ਕੀੜੇ ਕਿਉਂ ਹੈ? ਆਪਣੇ ਆਪ ਨੂੰ ਪੁੱਛ, ਜਿੱਦਾਂ ਦੇ ਪੈਸੇ ਦੇ ਕੇ ਗਿਆ ਸੀ, ਫਲ ਵੀ ਤਾਂ ਉਦਾਂ ਲੈ ਕੇ ਜਾਣਾ ਸੀ ਤੂੰ। ਜੇ ਖੋਟੇ ਦੇ ਕੇ ਗਿਆ ਸੀ ਤਾਂ ਲੈ ਕੇ ਵੀ ਉਦਾਂ ਦਾ ਜਾਣਾ ਸੀ, ਕਿਉਂਕਿ ਜੈਸੀ ਨੀਅਤ ਲੈ ਕੇ ਕੋਈ ਫਕੀਰ ਦੇ ਕੋਲ ਆਂਦਾ ਹੈ, ਵੈਸਾ ਹੀ ਫਲ ਉਹ ਪਾਉਂਦਾ ਹੈ। ਇਸ ਲਈ ਗੁਰੂ ਰਹਿਬਰ ਹਮੇਸ਼ਾ ਸਾਡੀ ਫੀਲਿੰਗ, ਸਾਡੀ ਭਾਵਨਾ ਨੂੰ ਦੇਖਦੇ ਆ ਕਿ ਜੇ ਅਸੀਂ ਅੱਛੀ ਭਾਵਨਾ, ਪਿਆਰ ਦੀ ਭਾਵਨਾ ਲੈ ਕੇ ਆਉਂਦੇ ਆ, ਤਾਂ ਫਿਰ ਉਹਨਾਂ ਦੇ ਦਰ ਤੋਂ ਸਭ ਕੁਝ ਲੈ ਕੇ ਚਲੇ ਜਾਂਦੇ ਆ। ਤਾਂ ਜੇ ਸਾਡੀ ਭਾਵਨਾ ਹੀ ਹੋਵੇ ਬੁਰੀ, ਤਾਂ ਫਿਰ ਕੀ ਹੁੰਦਾ ਹੈ? ਹੁਣ ਇੱਥੇ ਸਾਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਆਪ ਹੀ ਸੋਚ ਲਓ ਕਿ ਬੁਰੀ ਭਾਵਨਾ ਲੈ ਕੇ ਜਾਣ ਵਾਲੇ ਦਾ ਹਾਲ ਵੀ ਬੁਰਾ ਹੁੰਦਾ ਚਲਾ ਜਾਂਦਾ ਹੈ। ਤਾਂ ਵਿਸ਼ਵਾਸ ਦੀ ਸੋਚ, ਯਕੀਨ ਦੀ ਸੋਚ ਕਿ ਮੈਂ ਆ ਗਿਆ ਆਪਣੇ ਮਾਲਿਕ ਦੇ ਦਰ ਤੇ, ਆ ਗਿਆ ਆਪਣੇ ਮਾਲਿਕ ਦੇ ਦਰ ਤੇ, ਹੁਣ ਮੈਨੂੰ ਪੂਰਾ ਯਕੀਨ ਹੈ ਕਿ ਮੇਰੀ ਬਿਗੜੀ ਜ਼ਰੂਰ ਬਣੇਗੀ, ਮੇਰੀ ਮੁਸ਼ਕਿਲ ਜ਼ਰੂਰ ਹੱਲ ਹੋਏਗੀ, ਮੇਰੀ ਖਾਲੀ ਝੋਲੀ ਜ਼ਰੂਰ ਭਰੇਗੀ। ਜਿਹੜਾ ਇਹ ਵਿਸ਼ਵਾਸ ਦੀ ਸੋਚ ਲੈ ਕੇ ਆਂਦਾ ਹੈ, ਉਹਦੀਆਂ ਖਾਲੀ ਝੋਲੀਆਂ ਵੀ ਭਰਦੀਆਂ, ਬਿਗੜੀਆਂ ਹੱਲ ਵੀ ਹੁੰਦੀਆਂ ਹੈ। ਤਾਂ ਹੀ ਅਸੀਂ ਪੁੱਛਿਆ ਕਿ ਤੁਹਾਡੀ ਸੋਚ ਕੀ ਹੈ? ਸੋਚ ਦਾ ਮਤਲਬ ਤੁਸੀਂ ਕੀ ਹਾਸਿਲ ਕਰਨਾ ਚਾਹੁੰਦੇ ਹੋ, ਕੀ ਪਾਣਾ ਚਾਹੁੰਦੇ ਹੋ, ਆਪਣੇ ਅੰਦਰ ਸੋਚੋ, ਪਰ ਸੋਚ ਅੱਛੀ ਹੋਣੀ ਚਾਹੀਦੀ ਹੈ। ਕਿਸੇ ਦੇ ਬੁਰੇ ਦੀ ਸੋਚ ਨਹੀਂ ਹੋਣੀ ਚਾਹੀਦੀ, ਕਿਸੇ ਦੇ ਨੁਕਸਾਨ ਵਾਲੀ ਸੋਚ ਨਹੀਂ ਹੋਣੀ ਚਾਹੀਦੀ। ਹੁਣ ਪਹਿਲਾ ਸਵਾਲ, ਔਰ ਫਿਰ ਦੱਸਾਂਗੇ ਕਿ ਗੌਸ ਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ, ਪਰ ਹੈ ਯਕੀਨ ਜ਼ਰੂਰੀ। ਇੱਥੇ ਇੱਕ ਬੜੇ ਪਿਆਰੇ ਫਕੀਰ ਹੋਏ, ਇੱਕ ਕਮਰ ਅਲੀ ਦਰਵੇਸ਼, ਜਿਨ੍ਹਾਂ ਦਾ ਨਾਮ ਸੀ ਕਮਰ ਅਲੀ। ਉਹਨਾਂ ਦਾ ਦਰਬਾਰ ਨਾ ਪੂਨੇ ਹੈ, ਜੋ ਮਹਾਰਾਸ਼ਟਰ ਦੇ ਅੰਦਰ ਸ਼ਾਇਦ ਪੈਂਦਾ ਨਾ, ਡਿਸਟ੍ਰਿਕਟ ਮਹਾਰਾਸ਼ਟਰ ਅੰਦਰ ਪੂਨਾ ਪੈਂਦਾ ਹੈ। ਜਰਾ ਸਮਝਣਾ ਕਿ ਜਦੋਂ ਪੂਨੇ ਤੋਂ ਅਸੀਂ ਬੰਗਲੌਰ ਨੂੰ ਜਾਂਦੇ ਆ ਨਾ ਹਾਈਵੇ ਤੇ, ਉੱਥੇ ਉਹਨਾਂ ਦਾ ਦਰਬਾਰ ਹੈ। ਉਹਨਾਂ ਦਾ ਨਾਮ ਹੈ ਕਮਰ ਅਲੀ ਦਰਵੇਸ਼। ਜਦੋਂ ਉਹ ਅਰਬ ਤੋਂ ਉੱਥੇ ਆ ਕੇ ਬਸੇ ਸੀ, ਤਾਂ ਉਹ ਵੀ ਹਜ਼ੂਰ ਨੂੰ ਬੜਾ ਮੰਨਦੇ ਸੀ, ਹਜ਼ੂਰ ਗੌਸ ਪੀਰਾਨੇ ਪੀਰ ਨੂੰ, ਕਿਉਂਕਿ ਤਾਂ ਹੀ ਤਾਂ ਹਜ਼ੂਰ ਨੂੰ ਪੀਰਾਨੇ ਪੀਰ ਕਿਹਾ ਜਾਂਦਾ ਹੈ ਕਿ ਜਿੰਨੇ ਵੀ ਬੜੇ ਬੜੇ ਫਕੀਰ ਹੈ ਨਾ, ਇਹ ਗੌਸ ਦੇ ਦਰ ਦੇ ਸਵਾਲੀ ਹੈ, ਗੌਸ ਨੂੰ ਆਪਣਾ ਪੀਰ ਮੰਨਦੇ ਹੈ, ਹਜ਼ੂਰ ਗੌਸ ਨੂੰ, 11ਵੀਂ ਵਾਲੇ ਵਿੱਚ ਸਰਕਾਰ ਨੂੰ ਆਪਣਾ ਮੁਰਸ਼ਿਦ ਮੰਨਦੇ ਹੈ। ਤਾਂ ਇਹ ਕਮਰ ਅਲੀ ਦਰਵੇਸ਼ ਜਦੋਂ ਉੱਥੇ ਆਏ, ਉੱਥੇ ਰਹਿਣਾ ਸ਼ੁਰੂ ਕੀਤਾ, ਤਾਂ ਉਹਨਾਂ ਦੇ ਸੁਭਾਅ ਨੂੰ ਦੇਖ ਕੇ ਕੁਝ ਲੋਕ ਉਹਨਾਂ ਨਾਲ ਜੁੜ ਗਏ। ਤਾਂ ਫਿਰ ਹੁਣ ਕੀ ਹੋਇਆ ਕਿ ਜਦੋਂ ਵੀ ਸੰਗਤ ਉਹਨਾਂ ਦੇ ਕੋਲ ਬਹਿੰਦੀ ਸੀ, ਤਾਂ ਉਸ ਵੇਲੇ ਉਹ ਆਪਣੇ ਮੁਰਸ਼ਿਦ ਦੀ ਸਿਫਤ ਕਰਦੇ ਸੀ, ਹਜ਼ੂਰ ਦੀ ਸਿਫਤ ਕਰਦੇ ਹੁੰਦੇ ਸੀ, ਜਿੱਦਾਂ ਅੱਜ ਅਸੀਂ ਹਜ਼ੂਰ ਦੀ ਸਿਫਤ ਵਾਸਤੇ ਬੈਠੇ ਹਾਂ। ਹੁਣ ਕਿਹਾ ਜਾਂਦਾ ਕਿ ਜਦੋਂ ਉੱਥੇ ਸਿਫਤ ਕਰ ਰਹੇ ਸੀ, ਤਾਂ ਇੱਕ ਮਨਮੁਖੀ ਉਹ ਉੱਠਿਆ, ਕਹਿੰਦਾ ਲੈ, ਜਦੋਂ ਉਹ ਦੱਸ ਰਹੇ ਸੀ ਕਿ ਹਜ਼ੂਰ ਨੇ 12 ਸਾਲਾਂ ਦੇ ਡੁੱਬੇ ਬੇੜੇ ਤਾਰਤੇ, 11ਵੀਂ ਵਾਲੀ ਸਰਕਾਰ ਜੋ ਚਾਹਵੇ ਉਹ ਕਰ ਸਕਦੀ ਹੈ, ਜਦੋਂ ਇਦਾਂ ਕਿਹਾ ਨਾ, 11ਵੀਂ ਵਾਲੀ ਸਰਕਾਰ ਜੋ ਚਾਹਵੇ ਕਰ ਸਕਦੀ, ਉਹ ਮਨਮੁਖੀ ਉੱਠਿਆ, ਦੇਖਿਆ ਕਿ ਚੰਦ ਸੇਵਕ ਬੈਠੇ ਹੈ। ਉੱਠਿਆ, ਕਹਿੰਦਾ, ਕੀ 11ਵੀਂ ਵਾਲੀ ਸਰਕਾਰ ਡੁੱਬੇ ਬੇੜੇ ਲਾਤੇ, ਕੀ ਪ੍ਰੂਫ ਹੈ, ਕੀ ਸਬੂਤ ਹੈ ਉਹਨਾਂ ਡੁੱਬੇ ਬੇੜੇ ਬੰਨੇ ਲਾਏ? ਜਰਾ ਹੁਣ ਗੌਰ ਕਰਨਾ, ਕੀ ਤੁਸੀਂ 11ਵੀਂ ਵਾਲੀ ਸਰਕਾਰ ਕਰੀ ਜਾਂਦੇ ਹੋ? ਯਾਨੀ ਉਹ ਐਦਾਂ ਦਾ ਇਨਸਾਨ ਸੀ ਜਿਹਦੇ ਅੰਦਰ ਵਿਸ਼ਵਾਸ ਨਹੀਂ ਸੀ, ਜਿਹਦੇ ਅੰਦਰ ਯਕੀਨ ਨਹੀਂ ਸੀ। ਉਸੇ ਕਮਰ ਅਲੀ ਦਰਵੇਸ਼ ਜਿਹੜੇ ਸੀ ਨਾ, ਉਹ ਕਹਿੰਦੇ, ਉਹ ਤੂੰ ਕਹਿ ਰਿਹਾ ਕਿ 11ਵੀਂ ਵਾਲੀ ਸਰਕਾਰ ਕੀ ਕਰ ਸਕਦੇ ਆ? ਉਹ ਉਹਨਾਂ ਦੀ ਗੱਲ ਤਾਂ ਛੱਡ, ਉਹਨਾਂ ਨੇ ਤਾਂ ਜੋ ਕਰਨਾ ਕਰਨਾ ਹੀ ਹੈ, ਉਹਨਾਂ ਦਾ ਨਾਮ ਵੀ ਬਹੁਤ ਕੁਝ ਕਰ ਸਕਦਾ ਹੈ। ਉਹਨਾਂ ਦਾ ਨਾਮ ਵੀ ਬਹੁਤ ਕੁਝ ਕਰ ਸਕਦਾ ਹੈ। ਤਾਂ ਹੀ ਤਾਂ ਅਸੀਂ ਕਹੀਦਾ ਨਾ, मेरी किस्मत जगाने को गौस का नाम काफी है, हज़ारों गम मिटाने को गौस का नाम काफी है। ਵਿਸ਼ਵਾਸ ਹੋਣਾ ਚਾਹੀਦਾ ਅੰਦਰ। ਉਹ ਕਹਿੰਦੇ ਉਹਨਾਂ ਦਾ ਨਾਮ ਵੀ ਬਹੁਤ ਕੁਝ ਕਰ ਸਕਦਾ ਹੈ। ਕਹਿੰਦੇ ਕੀ ਕਰ ਸਕਦਾ ਹੈ? ਤਾਂ ਕਮਰ ਅਲੀ ਨੇ ਕਿਹਾ, ਸਾਹਮਣੇ ਇੱਕ ਪੱਥਰ ਪਿਆ ਸੀ 90 ਕਿਲੋ ਦਾ। ਉਹਨੇ ਜਿੱਥੇ ਇਸ ਵੇਲੇ ਉਹਨਾਂ ਦੀ ਮਜ਼ਾਰ ਹੈ ਨਾ, ਅੱਜ ਵੀ ਉਹ ਪੱਥਰ ਉੱਥੇ ਮਜ਼ਾਰ ਦੇ ਬਾਹਰ ਪਿਆ ਹੋਇਆ ਹੈ, ਉਹਨਾਂ ਦੇ ਦਰਬਾਰ ਦੀ ਹੱਦ ਦੇ ਅੰਦਰ, 90 ਕਿਲੋ ਦਾ ਪੱਥਰ। ਤਾਂ ਉਸ ਵੇਲੇ ਕਮਰ ਅਲੀ ਕਹਿਣ ਲੱਗੇ ਕਿ ਇਸ ਪੱਥਰ ਨੂੰ, 90 ਕਿਲੋ ਦੇ ਪੱਥਰ ਨੂੰ ਕੋਈ ਉਂਗਲੀ ਨਾਲ ਉਠਾ ਸਕਦਾ ਹੈ? ਤਰਜਨੀ ਉਂਗਲੀ, ਤਰਜਨੀ ਉਂਗਲੀ ਯਾਨੀ ਆ ਪਹਿਲੀ ਉਂਗਲੀ ਜੋ ਅੰਗੂਠੇ ਤੋਂ ਬਾਅਦ ਆਉਂਦੀ ਹੈ, ਕੋਈ ਉਠਾ ਸਕਦਾ ਹੈ? ਉਹ ਕਹਿੰਦੇ ਜੀ ਨਹੀਂ। ਉੱਥੇ ਦੇਖਿਆ, ਉਹ ਕਹਿੰਦੇ 11 ਬੰਦੇ ਇਕੱਠੇ ਹੋਵੋ, 11 ਬੰਦੇ ਖੜੇ ਹੋਵੋ। 11 ਬੰਦੇ ਖੜੇ ਹੋਏ, ਕਹਿੰਦੇ ਆਪਣੀ ਤਰਜਨੀ ਉਂਗਲੀ ਲਾਓ। ਤਰਜਨੀ ਉਂਗਲੀ ਯਾਨੀ ਇਹ ਪਹਿਲੀ ਉਂਗਲੀ ਪੱਥਰ ਨੂੰ ਲਾਓ। ਔਰ ਕਹਿੰਦੇ ਗੌਸ ਦੀ ਗੱਲ ਕਰਦਾ ਆ, ਉਹ ਮੈਂ ਗੌਸ ਦਾ ਗੁਲਾਮ ਹੈ। ਜਰਾ ਗੌਸ ਕਹਿਣ ਦੀ ਬਜਾਏ ਤੁਸੀਂ ਕਹੋ ਯਾ ਕਮਰ ਅਲੀ ਦਰਵੇਸ਼ ਕਹਿ ਕੇ ਉਂਗਲੀ ਨਾਲ ਪੱਥਰ ਉਠਾਓ। ਕਹਿੰਦੇ 11 ਬੰਦੇ ਗਏ, ਉਂਗਲੀ ਲਾਈ ਪੱਥਰ ਨੂੰ, ਯਾ ਕਮਰ ਅਲੀ ਦਰਵੇਸ਼ ਕਿਹਾ, ਤਾਂ ਉਂਗਲੀਆਂ ਨਾਲ ਹੀ 11 ਨੇ ਪੱਥਰ ਚੱਕ ਲਿਆ, 90 ਕਿਲੋ ਵਾਲਾ ਪੱਥਰ। ਜਰਾ ਸਮਝਣਾ, ਉਹ ਹੈਰਾਨ ਰਹਿ ਗਿਆ, ਕਹਿੰਦਾ ਇਹ ਕਿਸ ਤਰ੍ਹਾਂ ਇੱਡਾ ਭਾਰਾ ਪੱਥਰ ਉਂਗਲੀਆਂ ਨਾਲ ਹੀ ਕਿੱਦਾਂ ਉਠਾ ਲਿਆ 90 ਕਿਲੋ ਦਾ ਪੱਥਰ? ਕਹਿੰਦੇ ਇਹੀ ਤਾਂ ਦੱਸਿਆ ਹੈ ਕਿ ਤੂੰ ਗੌਸ ਦੀ ਸ਼ਾਨ ਕਹਿੰਦਾ ਆ, ਉਹ ਇਹ ਗੌਸ ਦੇ ਦਰ ਦੇ ਮੰਗਤੇ ਦੀ ਸ਼ਾਨ ਇਹ ਹੈ ਕਿ ਜੇ ਉਹਦੇ ਨਾਮ ਲੈਣ ਨਾਲ 90 ਕਿਲੋ ਦੇ ਪੱਥਰ ਹਲਕੇ ਹੋ ਜਾਂਦੇ ਆ, ਤਾਂ ਗੌਸ ਦੇ ਨਾਮ ਲੈਣ ਨਾਲ ਕੀ ਨਹੀਂ ਹੋ ਸਕਦਾ? ਡੁੱਬੇ ਬੇੜੇ ਬੰਨੇ ਕਿਉਂ ਨਹੀਂ ਲੱਗ ਸਕਦੇ? ਔਰ ਅੱਜ ਵੀ ਇਹ ਉਸ ਵੇਲੇ ਦੀ ਗੱਲ ਹੈ ਜਦੋਂ ਕਿੰਨੇ ਸੌ ਸਾਲ ਪਹਿਲਾਂ ਦੀ, ਪਰ ਅੱਜ ਵੀ ਉਹ ਪੱਥਰ ਕਮਰ ਅਲੀ ਦਰਵੇਸ਼ ਦੇ ਦਰਬਾਰ ਤੇ ਪਿਆ ਹੈ। ਅੱਜ ਵੀ ਜਦੋਂ 11 ਬੰਦੇ ਆਪਣੀ ਪਹਿਲੀ ਉਂਗਲੀ ਲਾ ਕੇ ਉਹਨੂੰ ਚੱਕਣ ਦੀ ਕੋਸ਼ਿਸ਼ ਕਰਦੇ ਯਾ ਕਮਰ ਅਲੀ ਦਰਵੇਸ਼ ਕਹਿੰਦਿਆਂ ਹੋਇਆਂ, ਤਾਂ ਪੱਥਰ ਆਸਾਨੀ ਨਾਲ ਚੱਕ ਹੋ ਜਾਂਦਾ ਹੈ।
ਤਾਂ ਜੇ ਉਹ ਆਹ ਉਂਗਲੀ ਲਾਉਣ ਦੀ ਬਜਾਏ ਆਹ ਲਾ ਦੇਣ, ਆਹ ਲਾ ਦੇਣ, ਆਹ ਲਾ ਦੇਣ, ਤਾਂ ਫੇਰ ਪੱਥਰ ਨਹੀਂ ਚੱਕ ਹੋਣਾ। ਤਾਂ ਜੇ 11 ਚੋਂ ਇੱਕ ਵੀ ਬੰਦਾ ਵੱਧ ਗਿਆ, 12 ਹੋ ਗਏ ਤਾਂ ਵੀ ਨਹੀਂ ਚੱਕ ਹੋਣਾ, 10 ਹੋਏ ਤਾਂ ਵੀ ਨਹੀਂ ਚੱਕ ਹੋਣਾ। ਬੰਦੇ 11 ਹੀ ਚਾਹੀਦੇ ਐ। ਉਹ ਕਹਿੰਦੇ 11 ਯਾਨੀ ਮੇਰੀ 11ਵੀਂ ਵਾਲੀ ਸਰਕਾਰ, ਕਿਉਂਕਿ ਜਦੋਂ 11 ਬੰਦੇ ਮਿਲ ਕੇ ਉਹਦੇ ਗੁਲਾਮ ਦਾ ਨਾਮ ਲੈਂਦੇ ਤਾਂ ਗੌਸ ਦੀ ਤਾਕਤ ਉਹਨਾਂ ਨੂੰ ਉਹ ਬਲ ਦਿੰਦੀ ਹੈ, ਉਹ ਪੱਥਰ 90 ਕਿਲੋ ਦਾ ਆਸਾਨੀ ਨਾਲ ਚੱਕ ਲੈਂਦੇ ਆ। ਨਹੀਂ ਤਾਂ ਤੁਸੀਂ YouTube ਤੇ ਦੇਖ ਸਕਦੇ ਹੋ ਕਮਰ ਅਲੀ ਦਰਬਾਰ ਭਰ ਕੇ, ਕਮਰ ਅਲੀ ਦਰਵੇਸ਼। ਇਹ ਰਹਿਮਤ ਕਿਹਦੀ ਹੈ? ਇੱਥੋਂ ਕੀ ਪਤਾ ਲੱਗਦਾ ਹੈ ਕਿ ਇੱਕ ਉਂਗਲ ਤੇ ਪੱਥਰ ਚੱਕ ਦਿੰਦੇ ਆ 11 ਬੰਦੇ ਮਿਲ ਕੇ, ਕਿਉਂਕਿ 11 ਚ ਕੀ ਆ ਗਿਆ? 11ਵੀਂ ਵਾਲੀ ਉਹ ਸਰਕਾਰ। ਜਦੋਂ ਅਸੀਂ ਭਾਵਨਾ ਰੱਖੀ, ਜਿੱਦਾਂ ਤੁਹਾਨੂੰ ਦੱਸੀ ਨਾ, ਤੁਹਾਡੇ ਜੀਵਨ 'ਚ ਕੋਈ ਮੁਸ਼ਕਿਲ ਆਵੇ, ਕੋਈ ਪਰੇਸ਼ਾਨੀ ਆਵੇ ਨਾ, ਤਾਂ ਇਹ ਨਾ ਸੋਚੋ ਪਰੇਸ਼ਾਨੀ ਬੜੀ ਭਾਰੀ ਹੈ, ਇਹ ਪਰੇਸ਼ਾਨੀ ਬਹੁਤ ਬੜੀ ਹੈ, ਇਹ ਮੁਸ਼ਕਿਲ ਬਹੁਤ ਭਾਰੀ ਹੈ, ਮੇਰੇ ਤੋਂ ਸੰਭਾਲੀ ਨਹੀਂ ਜਾਣੀ। ਉਹ ਠੀਕ ਹੈ, ਤੁਹਾਡੇ ਤੋਂ ਸੰਭਾਲੀ ਨਹੀਂ ਜਾਣੀ, ਪਰ ਫਿਰ ਵੀ ਵਿਸ਼ਵਾਸ ਰੱਖੋ ਕਿ ਜਿਸ ਮਾਲਿਕ ਨੂੰ ਮੈਂ ਮੰਨਦਾ ਹਾਂ ਨਾ, ਉਹਦੇ ਵਾਸਤੇ ਮੁਸ਼ਕਿਲ ਕੋਈ ਭਾਰੀ ਨਹੀਂ ਹੈ। ਜੇ ਮੈਂ ਉਹਨੂੰ ਯਾਦ ਕਰੂੰਗਾ ਤਾਂ ਭਾਰੀ ਤੋਂ ਭਾਰੀ ਮੁਸ਼ਕਿਲ ਵੀ ਮੇਰੀ ਇੱਕ ਉਂਗਲੀ ਤੇ ਚੱਕਣ ਵਾਲੀ ਹੋ ਜਾਣੀ ਹੈ, ਯਾਨੀ ਇੱਕ ਉਂਗਲੀ ਨਾਲ ਚੱਕ ਦਊਂ, ਮੈਂ ਨਹੀਂ ਪਰਵਾਹ ਕਰੂੰਗਾ, ਕਿਉਂਕਿ ਭਾਰੇ ਵੀ ਹਲਕੇ ਹੋ ਜਾਂਦੇ ਆ ਜਦੋਂ ਉਹਦੀ ਰਹਿਮਤ ਨਾਲ ਹੋਵੇ। ਇਹ ਸੱਚੀ ਘਟਨਾ ਹੈ, ਤਾਂ ਹੀ ਤੁਹਾਨੂੰ ਕਿਹਾ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਮਰ ਅਲੀ ਦਰਵੇਸ਼ ਭਰ ਕੇ ਕਿ ਇਹ ਰਹਿਮਤਾਂ ਹੈ, ਇਹ ਜੀਂਦੇ ਜਾਗਦੇ ਸਬੂਤ ਹੈ। ਜਿਹੜਾ ਇਨਸਾਨ ਕਹਿੰਦਾ ਨਾ ਉਹ ਰੱਬ ਦੀ ਰਹਿਮਤ ਕੀ ਆਇਆ, ਰੱਬ ਦੀ ਰਹਿਮਤ ਕਿ ਅੱਜ ਵੀ ਉਹ ਜੀਂਦੇ ਜਾਗਦੇ ਪ੍ਰੂਫ ਦੁਨੀਆ ਤੇ ਮੌਜੂਦ ਹੈ। ਅੱਜ ਵੀ ਉਹ ਜਗ੍ਹਾ ਮੌਜੂਦ ਹੈ ਜਿੱਥੇ ਹਜ਼ੂਰ ਨੇ ਬੇੜਾ ਤਾਰਿਆ ਸੀ। ਅੱਜ ਵੀ ਉਹ ਪੱਥਰ ਮੌਜੂਦ ਹੈ ਜਿੱਥੇ ਹਜ਼ੂਰ ਖੜੇ ਸੀ। ਅੱਜ ਵੀ ਉਸ ਪੱਥਰ ਤੇ ਹਜ਼ੂਰ ਦੇ ਕਦਮਾਂ ਦੇ ਮੁਬਾਰਕ ਨਿਸ਼ਾਨ ਮੌਜੂਦ ਹੈ ਜਿੱਥੇ ਖੜ ਕੇ ਉਹਨਾਂ ਨੇ ਮਾਈ ਰੂੜੀ ਦੇ ਡੁੱਬੇ ਬੇੜੇ ਨੂੰ ਬੰਨੇ ਲਾਇਆ ਸੀ। ਔਰ ਅੱਜ ਉਹੀ ਖੁਸ਼ੀਆਂ ਦਾ ਦਿਨ ਹੈ, ਅੱਜ ਉਹੀ ਖੁਸ਼ੀਆਂ ਦਾ ਦਿਨ ਹੈ। ਉਹ ਫਿਰ ਕਵਾਂਗੇ ਕਿ ਮਾਈ ਰੂੜੀ ਨੇ ਪਤਾ ਸੀ, ਮਾਈ ਰੂੜੀ ਨੂੰ ਜ਼ਰਾ ਗੌਰ ਕਰਨਾ, ਕਿਉਂਕਿ ਜਦੋਂ ਮਾਈ ਰੂੜੀ ਨੂੰ ਦੇਖਿਆ ਕਿ ਔਲਾਦ ਯਾਨੀ ਉਹਦਾ ਬੇਟਾ ਬਰਾਤ ਲੈ ਕੇ ਆ ਰਿਹਾ ਤਾਂ ਡੁੱਬ ਗਈ, ਤਾਂ ਮਾਈ ਰੂੜੀ ਦੀ ਇਦਾਂ ਦੀ ਹਾਲਤ ਹੋ ਗਈ ਸੀ ਕਿ ਪਾਗਲ ਹੋ ਗਈ ਸੀ, ਸੁੱਧ ਬੁੱਧ ਭੁੱਲ ਗਈ ਸੀ, ਖਾਣਾ ਪੀਣਾ ਭੁੱਲ ਗਈ। ਤਾਂ 12 ਸਾਲ ਮਾਈ ਰੂੜੀ ਪਾਗਲਾਂ ਵਾਂਗੂ ਉਹਦੇ ਉੱਥੇ ਘੁੰਮਦੀ ਸੀ ਦਰਿਆ ਦੇ ਕਿਨਾਰੇ, ਕਦੀ ਇੱਧਰ ਚੱਕਰ ਲਾਉਂਦੀ ਸੀ, ਕਦੀ ਉੱਧਰ। ਫਿਰ ਇੱਕ ਦਿਨ ਇੱਕ ਫਕੀਰ ਨੇ ਦੇਖਿਆ, ਫਕੀਰ ਨੇ ਦੇਖਿਆ 12 ਸਾਲ ਬਾਅਦ, ਯਾਨੀ ਉਹ ਫਕੀਰ ਕਿਤੇ ਜਾ ਰਹੇ ਸੀ ਉੱਥੇ, ਫਕੀਰ ਨੇ ਦੇਖਿਆ ਇਸ ਮਾਈ ਦੀ ਹਾਲਤ ਨੂੰ, ਬਾਲ ਬਿਖਰੇ ਹੋਏ ਹੈ, ਕੱਪੜੇ ਫਟੇ ਪੁਰਾਣੇ ਹੈ, ਯਾਨੀ ਬੁਰਾ ਹਾਲ ਹੈ, ਪਾਗਲਾਂ ਵਾਲੀ ਹਾਲਤ ਹੈ। ਤਾਂ ਫਕੀਰ ਗੁਜ਼ਰ ਰਹੇ ਸੀ, ਫਕੀਰ ਨੇ ਕਿਸੇ ਨੂੰ ਪੁੱਛਿਆ, ਆਹ ਮਾਈ ਕੌਣ ਹੈ, ਇਹਦੀ ਇਹ ਹਾਲਤ ਕਿੱਦਾਂ ਹੋਈ? ਤਾਂ ਉੱਥੇ ਦੁਕਾਨ ਵਾਲਿਆਂ ਨੇ ਦੱਸਿਆ ਕਿ ਇਹ ਫਕੀਰ ਅੱਜ ਤੋਂ 12 ਸਾਲ ਪਹਿਲਾਂ ਇਹਦਾ ਬੇਟਾ ਵਿਆਹਣ ਗਿਆ ਸੀ, ਬਰਾਤ ਲੈ ਕੇ ਆ ਰਿਹਾ ਸੀ, ਤਾਂ ਤੂਫਾਨ ਆਇਆ ਔਰ ਦਰਿਆ 'ਚ ਬਰਾਤ ਡੁੱਬ ਗਈ।
ਉਦੋਂ ਦੀ ਇਹ ਪਾਗਲ ਹੋ ਗਈ, ਉਦੋਂ ਦੇ ਇਹਦੇ ਹਾਲ ਹੋ ਗਏ। ਉਹ ਫਕੀਰ ਹਜ਼ੂਰ ਨੂੰ ਮੰਨਦਾ ਸੀ, ਹਜ਼ੂਰ ਗੌਸ ਪੀਰਾਂ ਦੇ ਪੀਰ ਨੂੰ। ਤਾਂ ਉਸ ਫਕੀਰ ਨੂੰ ਪਤਾ ਸੀ ਹਜ਼ੂਰ ਦੀ ਤਾਕਤ ਦਾ। ਉਹ ਫਕੀਰ ਨੇ ਜਦੋਂ ਮਾਈ ਨੂੰ ਦੇਖਿਆ ਤਾਂ ਉਹਦੇ ਮਨ 'ਚ ਬੜਾ ਉਹਨੂੰ ਦੇਖ ਕੇ ਦਇਆ ਆਈ, ਉਹਦੇ ਮਨ 'ਚ ਦਰਦ ਆਇਆ, ਉਹਦੀ ਹਾਲਤ ਦੇਖ ਕੇ ਰੋ ਰਹੀ ਹੈ ਉਹ। ਉਸ ਫਕੀਰ ਨੇ ਜਾ ਕੇ ਮਾਈ ਨੂੰ ਸਮਝਾਇਆ ਕਿ ਮਾਈ ਕੀ ਗੱਲ? ਜਦੋਂ ਮਾਈ ਨੂੰ ਪੁੱਛਿਆ ਤਾਂ ਮਾਈ ਬੋਲੀ ਕੁਛ ਨਹੀਂ, ਕਹਿੰਦੀ ਮੇਰਾ ਬੇਟਾ, ਮੇਰਾ ਬੇਟਾ, ਬਸ ਬੇਟਾ ਬੇਟਾ ਕਹਿ ਕੇ ਹੋਂਕੇ ਭਰਨ ਲੱਗ ਗਈ। ਐਸੀ ਮੋਹ ਸੀ, ਮੋਹ ਦੀ ਤਾਰ ਜੁੜੀ ਸੀ ਬੇਟੇ ਨਾਲ ਕਿ ਅੱਜ ਵੀ ਤੜਫ ਰਹੀ ਹੈ ਬੇਟੇ ਦੀ ਖਾਤਰ। ਤਾਂ ਜਦੋਂ ਫਕੀਰਾਂ ਨੇ ਦੇਖਿਆ ਤਾਂ ਕਹਿੰਦੇ ਮਾਈ ਰੋਣ ਨਾਲ ਜਾਂ ਇੱਥੋਂ ਉੱਥੇ ਦੌੜਨ ਨਾਲ ਗੱਲ ਨਹੀਂ ਬਣਨੀ ਕਿ ਬੰਦਾ ਬੈਠਾ ਰੋਈ ਜਾਵੇ, ਹਾਏ ਮੇਰਾ ਹੋ ਗਿਆ, ਹਾਏ ਮੈਨੂੰ ਕਾਮਯਾਬੀ ਨਹੀਂ ਮਿਲਦੀ, ਹਾਏ ਮੈਨੂੰ ਆਹ ਪਰੇਸ਼ਾਨੀ ਤੋਂ ਹੱਲ ਨਹੀਂ ਮਿਲਦਾ, ਜਾਂ ਮੇਰੀ ਆਹ ਪ੍ਰੋਬਲਮ ਦੂਰ ਨਹੀਂ ਹੁੰਦੀ, ਮੇਰੀ ਆਹ ਬਿਮਾਰੀ ਦੂਰ ਨਹੀਂ, ਤਾਂ ਰੋਣ ਨਾਲ ਗੱਲ ਨਹੀਂ ਬਣਦੀ। ਬਲਕਿ ਗੱਲ ਕਦੋਂ ਬਣਨੀ ਹੈ? ਗੱਲ ਉਦੋਂ ਬਣਨੀ ਹੈ ਜਦੋਂ ਉਸ ਪ੍ਰੋਬਲਮ ਦਾ ਜੋ ਹੱਲ ਕਰ ਸਕਦਾ ਹੈ ਨਾ, ਜਦੋਂ ਉਹਦੇ ਤੱਕ ਪਹੁੰਚਾਂਗੇ ਗੱਲ ਫੇਰ ਬਣਨੀ ਹੈ। ਸਿਰਫ ਰੋਣ ਨਾਲ ਗੱਲ ਨਹੀਂ ਬਣਨੀ, ਇੱਧਰ ਉੱਧਰ ਦੌੜਨ ਨਾਲ ਗੱਲ ਨਹੀਂ ਬਣਨੀ। ਫਿਰ ਮਾਈ ਕਹਿੰਦੀ ਕਿੱਦਾਂ ਗੱਲ ਬਣਨੀ ਹੈ? ਉਹ ਕਹਿੰਦੇ ਚੱਲ ਹਜ਼ੂਰ ਦੀ ਨਿਆਜ਼ ਦੇ, ਹਜ਼ੂਰ ਦੀ ਖੁਸ਼ੀ ਦੀ ਨਿਆਜ਼ ਦੇ। ਅੱਜ ਦਿਨ ਵੀ ਖੁਸ਼ੀਆਂ ਵਾਲਾ ਹੈ ਕਿਉਂਕਿ ਮੈਂ ਜਾ ਰਿਹਾ ਗੌਸ ਦੇ ਦਰ ਤੇ, ਅੱਜ 11ਵੀਂ ਰੋਜ਼ ਦਾ ਦਿਨ ਹੈ, ਖੁਸ਼ੀਆਂ ਦਾ ਦਿਨ ਹੈ। ਮਾਈ ਉੱਧਰ ਹੀ ਜਾ ਰਿਹਾ ਸੀ, ਤੂੰ ਨਿਆਜ਼ ਦੇ। ਕਹਿੰਦੇ ਨਿਆਜ਼ ਤਿਆਰ ਕਰਵਾਈ, ਸਵੇਰ ਦੇ ਸਮੇਂ ਨਿਆਜ਼ ਤਿਆਰ ਕਰਵਾਈ ਔਰ ਹਜ਼ੂਰ ਨੂੰ ਯਾਦ ਕੀਤਾ। ਜਦੋਂ ਹਜ਼ੂਰ ਨੂੰ ਯਾਦ ਕੀਤਾ ਤਾਂ ਕਹਿੰਦੇ ਹਜ਼ੂਰ ਆਪਣੇ ਘੋੜੇ ਤੇ ਸਵਾਰ ਉੱਥੇ ਪਹੁੰਚੇ। ਪਹੁੰਚ ਕੇ ਹਜ਼ੂਰ ਨੇ ਨਜ਼ਰ ਮਾਰੀ ਔਰ 12 ਸਾਲ ਦੇ ਡੁੱਬੇ ਬੇੜਿਆਂ ਨੂੰ ਬੰਨੇ ਲਿਆਂਦਾ। ਕਿਉਂਕਿ ਇਹ ਕਹਾਣੀ ਤਾਂ ਬੜੇ ਵਿਸਤਾਰ ਨਾਲ ਦੱਸਣ ਵਾਲੀ ਹੈ, ਸੱਚੀ ਘਟਨਾ, ਇਹ ਸੱਚਾ ਕਿੱਸਾ, ਪਰ ਇਹਦੇ ਬਾਰੇ ਕਈ ਵਾਰ Satsang 'ਚ ਦੱਸ ਚੁੱਕੇ ਹਾਂ, ਇਸ ਲਈ ਅਸੀਂ ਸ਼ਾਰਟ 'ਚ ਹੀ ਦੱਸ ਰਹੇ ਹਾਂ ਕਿ ਫਿਰ ਹਜ਼ੂਰ ਨੇ ਡੁੱਬੇ ਬੇੜਿਆਂ ਨੂੰ ਬੰਨੇ ਲਾਇਆ। ਔਰ ਜ਼ਰਾ ਹੁਣ ਗੌਰ ਕਰਨਾ, ਮਾਈ ਨੇ ਜਦੋਂ ਬੇਟੇ ਨੂੰ ਦੇਖਿਆ ਤਾਂ ਕਹਿੰਦੀ ਹਜ਼ੂਰ ਤੁਸੀਂ ਪਹਿਲਾਂ ਕਿਉਂ ਨਹੀਂ ਆਏ? 12 ਸਾਲ ਹੋ ਗਏ ਮੈਨੂੰ ਤੜਫਦੀ ਨੂੰ, ਰੋਂਦੀ ਕੁਰਲਾਂਦੀ ਨੂੰ, ਤੁਸੀਂ ਪਹਿਲਾਂ ਹੀ ਆ ਜਾਂਦੇ ਤਾਂ ਪਹਿਲਾਂ ਹੀ ਮੈਨੂੰ ਇਹ ਮੁਸ਼ਕਿਲ ਚੋਂ ਕੱਢ ਲੈਂਦੇ ਤਾਂ ਮੈਨੂੰ ਇੰਨਾ ਤੜਫਣਾ ਤਾਂ ਨਾ ਪੈਂਦਾ, ਮੈਨੂੰ ਇੰਨੀ ਤਕਲੀਫ ਤਾਂ ਨਾ ਝੱਲਣੀ ਪੈਂਦੀ। ਤਾਂ ਹਜ਼ੂਰ ਕਹਿੰਦੇ ਮਾਈ ਕਿੱਦਾਂ ਆਂਦੇ, ਤੂੰ ਸਾਨੂੰ ਯਾਦ ਹੀ ਨਹੀਂ ਕੀਤਾ ਸੀ, ਕਿਉਂਕਿ ਜਦੋਂ ਯਾਦ ਕਰਨਾ ਸੀ ਆਣਾ ਵੀ ਤਾਂ ਉਦੋਂ ਹੀ ਹੈ ਨਾ। ਹੁਣ ਜ਼ਰਾ ਗੌਰ ਕਰਨਾ ਕਿ ਤੂੰ ਅੱਜ ਸਾਡੀ ਨਿਆਜ਼ ਦਿੱਤੀ, ਅੱਜ ਸਾਨੂੰ ਯਾਦ ਕੀਤਾ ਤਾਂ ਦੇਖ ਅਸੀਂ ਤੇਰੇ ਕੋਲ ਪਹੁੰਚ ਗਏ। ਇਸ ਲਈ ਜੋ ਵੀ ਸਾਡੇ ਨਾਮ ਦੀ ਨਿਆਜ਼ ਦੇਗਾ ਜਾਂ ਸਾਨੂੰ ਯਾਦ ਕਰੇਗਾ ਫਿਰ ਉਹਦੇ ਡੁੱਬੇ ਬੇੜੇ ਇੱਦਾਂ ਹੀ ਬੰਨੇ ਲੱਗਣਗੇ ਜਿੱਦਾਂ ਤੇਰੇ ਲੱਗੇ ਹੈ। ਇਹ ਹਜ਼ੂਰ ਦਾ ਵਚਨ ਹੈ, ਤਾਂ ਹੀ ਤੈਨੂੰ ਨਿਆਜ਼ਾਂ ਦਾ ਦਿਨ ਕਿਹਾ ਜਾਂਦਾ ਹੈ। ਇਸ ਦਿਨ ਨੂੰ ਨਿਆਜ਼ਾਂ ਦਾ ਦਿਨ ਕਿਹਾ ਜਾਂਦਾ ਹੈ। ਤਾਂ ਹੀ ਤਾਂ ਆਂਦਾ ਕਿ ਸਦਕੇ ਜਾਵਾਂ ਮੈਂ ਗੌਸ ਦੇ ਨਾਮ ਉੱਤੋਂ, ਹੁੰਦੀ 11ਵੀਂ ਪੀਰਾਂ ਨੇ ਪੀਰ ਦੀ ਐ। ਜਰਾ ਹੁਣ ਗੌਰ ਕਰਨਾ, ਇੱਕ ਇੱਕ ਲਫ਼ਜ਼ ਸਮਝਣਾ, ਆਪਣੇ ਦਿਲ ਤੇ ਲਿਖ ਲੈਣਾ ਕਿ ਸਦਕੇ ਜਾਵਾਂ ਮੈਂ ਗੌਸ ਦੇ ਨਾਮ ਉੱਤੋਂ, ਹੁੰਦੀ 11ਵੀਂ ਪੀਰਾਂ ਨੇ ਪੀਰ ਦੀ ਏ, ਦੇਵੇ ਨਿਆਜ਼ ਹਰ ਮੁਸ਼ਕਿਲ ਹੱਲ ਹੁੰਦੀ, ਇਹ ਸ਼ਾਨ ਮੇਰੇ ਦਸਤਗੀਰ ਦੀ ਏ। ਜਰਾ ਹੁਣ ਗੌਰ ਕਰਨਾ ਕਿ ਜਿਹੜਾ ਉਹਦੇ ਨਾਮ ਦੀ ਨਿਆਜ਼ ਦਿੰਦਾ ਹੈ ਨਾ, ਫਿਰ ਉਹਦੀ ਹਰ ਮੁਸ਼ਕਿਲ ਹੱਲ ਹੋ ਜਾਂਦੀ। ਔਰ ਅਸੀਂ ਕਹਿਣਾ ਚਾਹਾਂਗੇ ਉਹਨਾਂ ਜੀਵਾਂ ਨੂੰ ਜਿਨ੍ਹਾਂ ਨੇ ਅੱਜ ਖੁਸ਼ੀ ਦੀ ਨਿਆਜ਼ ਦਿੱਤੀ ਹੈ ਨਾ, ਤੁਸੀਂ ਵਧਾਈ ਦੇ ਹੱਕਦਾਰ ਹੋ, ਕਿਉਂਕਿ ਅੱਜ ਖੁਸ਼ੀ ਦੀਆਂ ਨਿਆਜ਼ਾਂ ਤੁਸੀਂ ਦਿੱਤੀਆਂ, ਹਜ਼ੂਰ ਦਾ ਬਚਨ ਪੂਰਾ ਕੀਤਾ, ਤਾਂ ਯਾਦ ਰੱਖੋ ਤੁਹਾਡੀ ਹਰ ਪਰੇਸ਼ਾਨੀ ਦਾ ਹੱਲ ਅੱਜ ਤੋਂ ਹੀ ਹੋਣਾ ਸ਼ੁਰੂ ਹੋ ਜਾਏਗਾ।